ਫਰੈਂਡ, ਸਤਿ ਸ਼੍ਰੀ ਅਕਾਲ।
ਕਿਰਨਾ, ਸਤਿ ਸ੍ਰੀ ਅਕਾਲ।
ਫਰੈਂਡ, ਆ ਚੱਲਿਆ ਤੁਹਾਡਾ ਬਾਈ ਅੱਜ।
ਚੱਲਿਆ? ਇਹਨੂੰ ਪੁੱਛੀ ਕਿੱਥੇ ਚੱਲੇ ਆ?
ਕਿੱਥੇ ਚੱਲਿਆ ਨੇ?
ਯੂਨੀਅਨ।
ਇਹਨੂੰ ਇਹ ਵੀ ਪੁੱਛ ਵੀ ਕਾਹਦੇ ਵਾਸਤੇ ਚੱਲਿਆ?
ਕਾਹਦੇ ਵਾਸਤੇ ਚੱਲਿਆ?
ਗੇੜਾ ਲਾਉਣ ਵਾਸਤੇ ਬਈ, ਬਿੱਲ ਭਰਨਾ।
ਬਿੱਲ ਭਰਨਾ ਵਾ? ਕਾਹਦਾ ਬਿੱਲ ਭਰਨਾ ਵਾ?
ਏਸੀ ਥੱਲੇ ਪਏ ਹੋ ਤੇ ਇਹ ਉਹ ਬਿੱਲ ਬਈ, ਇਹ ਬਿੱਲ ਦੇ ਪੈਸੇ ਕਮਾਉਣੀ ਚੱਲਿਆ ਤੁਹਾਡਾ ਬਾਈ, ਠੀਕ ਹੈ?
ਅੱਛਾ, ਬਿੱਲ ਦੇ ਪੈਸੇ ਕਮਾਉਣ ਚੱਲਿਆ। ਧੰਨ ਯਾਰ ਜਿਗਰਾ ਤੇਰਾ ਕਿਰਨਾ, ਜਿਹੜਾ ਤੂੰ ਇਹਨੂੰ ਤੋਰੀ ਜਾਨੀ।
ਇਹ ਧੰਨ ਜਿਗਰਾ ਮੇਰਾ, ਮੈਂ ਦਿਲ ਦੇ ਉੱਤੇ ਨਾ ਬਹੁਤ ਵੱਡਾ ਪੱਥਰ ਧਰ ਕੇ ਬੰਦੇ ਨੂੰ ਯੂਨੀਅਨ ਚ ਤੋਰਨ ਲੱਗੀ ਆ।
ਕਿਰਨਾ, ਬੇਲ ਮੱਛੀ ਜਿੰਨਾ ਤੇਰਾ ਦਿਲ ਏ, ਦਿਲ ਤੇ ਪੱਥਰ ਰੱਖ ਕੇ ਨਹੀਂ, ਪਹਾੜ ਰੱਖ ਕੇ ਕਹਿ।
ਤੇ ਵੀ ਤੁਸੀਂ ਵੀ ਸਾਰੇ ਆੜੇ ਦੁਆ ਕਰੋ ਵੀ ਸਾਡੇ ਬੰਦੇ ਨੂੰ ਯੂਨੀਅਨ 'ਚ ਜਾਂਦੇ ਹੀ ਗੇੜਾ ਆ ਜੇ, ਠੀਕ ਹੈ?
ਤੇ ਆ ਕਿਰਨਾ, ਗੁਲਾਬ ਸਿੱਧੂ ਦਾ ਤੂੰ ਧੰਨਵਾਦ ਤਾਂ ਕਰਦੇ ਏਸੀ ਦੇ ਲਈ।
ਤੇ ਬਹੁਤ ਬਹੁਤ ਧੰਨਵਾਦ ਬਾਈ ਗੁਲਾਬ ਸਿੱਧੂ ਦਾ।
ਤੇ ਆ ਕਿਰਨਾ, ਤੈਨੂੰ ਗੁਲਾਬ ਸਿੱਧੂ ਦੇ ਏਸੀ ਦੇ ਥੱਲੇ ਪੈ ਕੇ ਆਉਂਦੇ ਆ ਫਿਰ ਪੂਰੇ ਨਜ਼ਾਰੇ?
ਆਈ ਜਾਂਦੇ ਆ ਤੇ ਨਜ਼ਾਰੇ ਚਾਈ ਜਾਂਦੇ ਆ।